ਵਿਜੇ ਸ਼ਰਮਾ ਟਿੰਕੂ ਜੀ ਦੀ ਅਗਵਾਈ ਵਿੱਚ ਵਿਜੇ ਇੰਦਰ ਸਿੰਗਲਾ ਜੀ, ਜੋ ਕਿ ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਦੇ ਲਈ ਵੋਟਾਂ ਮੰਗਣ ਲਈ ਸਾਡੇ ਬਲਾਕ ਪ੍ਰਧਾਨ ਮਦਨ ਸਿੰਘ ਜੀ ਮਾਣਕਪੁਰ ਸ਼ਰੀਫ, ਰਣਜੀਤ ਸਿੰਘ ਜੀ ਨਗਲੀਆਂ, ਸੁਪਿੰਦਰ ਸਿੰਘ ਜੀ ਬੜੌਦੀ, ਗੁਰਿੰਦਰ ਬਿੱਟੂ ਜੀ ਪੜੌਲ, ਬਾਬਾ ਰਾਮ ਸਿੰਘ ਜੀ ਮਾਣਕਪੁਰ ਸ਼ਰੀਫ ਤੇ ਸਾਡੇ ਸੰਮਤੀ ਮੈਂਬਰ ਹਰਨੇਕ ਸਿੰਘ ਜੀ ਤੇ ਪਿੰਡ ਦੇ ਸਾਬਕਾ ਸਰਪੰਚ ਸਾਹਿਬ, ਪੰਚ ਸਾਹਿਬ ਤੇ ਸਮੂਹ ਨਗਰ ਵਾਸੀਓ, ਆ ਜਿਹੜੀ ਦੋ ਹਜ਼ਾਰ ਚੌਵੀ ਦੀ ਇੱਕ ਲੜਾਈ ਆਪਾਂ ਇਲੈਕਸ਼ਨ ਦੇ ਰੂਪ 'ਚ ਲੜਨ ਜਾ ਰਹੇ ਹਾਂ, ਇਹ ਕੋਈ ਸੱਤਾ ਪ੍ਰਾਪਤੀ ਜਾਂ
ਆ ਜਾਓ ਰਾਜ।
ਕੁਰਸੀ ਹਥਿਆਉਣ ਲਈ ਇਹ ਇੱਕ ਵੋਟਾਂ ਦੀ ਜੰਗ ਨਹੀਂ।
ਬਾਬਾ ਠੀਕ ਹੈ ਜੀ।
ਇਹ ਬਾਬਾ ਭੀਮ ਰਾਓ ਅੰਬੇਦਕਰ ਜੀ ਵੱਲੋਂ ਲਿਖਿਆ ਗਿਆ ਜੋ ਸੰਵਿਧਾਨ ਸੀ, ਉਹਨੂੰ ਬਚਾਉਣ ਦੀ ਆਪਾਂ ਲੜਾਈ ਲੜਨ ਜਾ ਰਹੇ ਹਾਂ। ਇੱਕ ਜੱਦੋ-ਜਹਿਦ ਹੈ। ਜੇਕਰ ਆਪਾਂ ਦੋ ਹਜ਼ਾਰ ਚੌਵੀ ਦਾ ਇਲੈਕਸ਼ਨ ਇਹ ਖੁੰਝ ਗਏ ਤਾਂ ਬੀਜੇਪੀ ਸਰਕਾਰ, ਜੋ ਕਿ ਮੋਦੀ ਸਰਕਾਰ ਸੈਂਟਰ 'ਚ ਦਸ ਸਾਲ ਰਾਜ ਕਰ ਚੁੱਕੀ ਹੈ, ਉਹ ਦੁਬਾਰਾ ਇਲੈਕਸ਼ਨ ਨਹੀਂ ਹੋਣ ਦੇਵੇਗੀ। ਕਾਨੂੰਨਾਂ 'ਚ ਐਸੀ ਬਦਲਾਅ ਕੀਤਾ ਜਾਵੇਗਾ ਜਿਸ ਨਾਲ ਮੁੜ ਕੇ ਕਦੇ ਦੇਸ਼ ਦਾ ਕੋਈ ਵੀ ਇਲੈਕਸ਼ਨ ਨਾ ਹੋਵੇ। ਜੋ ਇਹਨਾਂ ਨੇ ਪਿੱਛੇ ਜੇ ਇੱਕ ਬਹੁਤ ਵੱਡੇ ਪੱਧਰ ਤੇ ਪ੍ਰਚਾਰ ਕੀਤਾ ਕਿ ਇੱਕ ਦੇਸ਼ ਇੱਕ ਇਲੈਕਸ਼ਨ ਹੋਣਾ ਚਾਹੀਦਾ, ਉਸ ਦਾ ਮੇਨ ਮਕਸਦ ਇਹੀ ਸੀ ਕਿ ਕਿਵੇਂ ਦੇਸ਼ ਦੀਆਂ ਦੂਸਰੀਆਂ ਪਾਰਟੀਆਂ ਨੂੰ ਸੱਤਾ ਤੋਂ ਦੂਰ ਰੱਖਿਆ ਜਾਵੇ ਤੇ ਸੱਤਾ ਵਿੱਚ ਰਹਿ ਕੇ ਆਪਣੇ ਦੋਸਤ ਅਡਾਨੀਆਂ ਨੂੰ, ਅੰਬਾਨੀਆਂ ਨੂੰ ਕਿਵੇਂ ਦੇਸ਼ ਨੂੰ ਲੁਟਾਇਆ ਜਾਵੇ। ਜਿਵੇਂ ਕਿ ਪਿਛਲੇ ਸਮੇਂ 'ਚ ਆਪਾਂ ਸਾਰਿਆਂ ਨੇ ਦੇਖਿਆ ਕਿ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਲਈ, ਦੇਸ਼ ਦੀ ਕਿਸਾਨੀ ਨੂੰ ਬਰਬਾਦ ਕਰਨ ਲਈ ਤਿੰਨ ਕਾਲੇ ਕਾਨੂੰਨ ਬਣਾਏ ਗਏ ਸੀ, ਜਿਸ ਨਾਲ ਦੇਸ਼ ਦਾ ਅੰਨਦਾਤਾ ਪ੍ਰਭਾਵਿਤ ਹੋਇਆ ਤੇ ਪੰਜਾਬ ਨੇ ਉਹਨਾਂ ਕਾਨੂੰਨਾਂ ਦੇ ਖਿਲਾਫ ਮੋਢੀ ਅਗਵਾਈ ਕੀਤੀ ਤੇ ਆਪਾਂ ਸਾਰੇ ਹੀ ਦਿੱਲੀ ਦੀਆਂ ਬਰੂਹਾਂ ਤੇ, ਦਿੱਲੀ ਦੀਆਂ ਸੜਕਾਂ ਤੇ ਜਾ ਕੇ ਧਰਨਾ ਲਾਇਆ। ਉਸ ਸਮੇਂ ਪੰਜਾਬ 'ਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਉਹਨਾਂ ਨੇ ਕਿਵੇਂ ਕਿਸਾਨਾਂ ਨੂੰ ਹਰਿਆਣੇ ਦੇ ਬਾਰਡਰ ਤੱਕ ਪੁਲਿਸ ਦੀ ਛਤਰੀ ਨਾਲ ਪਹੁੰਚਾਇਆ, ਉਹ ਸਾਰੇ ਹੀ ਆਪਾਂ ਜਾਣਦੇ ਹਾਂ। ਤੇ ਜਿਹੜੀ ਅੱਜ ਦੀ ਮੌਜੂਦਾ ਸਰਕਾਰ ਹੈ, ਜਦੋਂ ਉਹ ਕਾਨੂੰਨ ਮੋਦੀ ਵੱਲੋਂ ਆਪਣੇ ਸਾਰੇ ਜ਼ਿਮੀਂਦਾਰ ਤੇ ਜਿੰਨੇ ਵੀ ਬਾਕੀ ਫਿਰਕੇ ਸੀ, ਚਾਹੇ ਉਹ ਦੁਕਾਨਦਾਰ ਸੀ, ਚਾਹੇ ਉਹ ਮਜ਼ਦੂਰ ਸੀ, ਸਾਰਿਆਂ ਨੇ ਉਹਦਾ ਵਿਰੋਧ ਕੀਤਾ ਸੀ। ਉਹਨਾਂ ਦੇ ਦਬਾਅ ਥੱਲੇ ਆ ਕੇ ਉਹ ਕਾਨੂੰਨਾਂ ਨੂੰ ਇੱਕ ਵਾਪਸ ਲੈਣ ਦਾ ਡਰਾਮਾ ਕੀਤਾ ਗਿਆ, ਪਰ ਉਹਨਾਂ ਨੂੰ ਅਮਲੀ ਰੂਪ ਨਹੀਂ ਬਣਾਇਆ ਗਿਆ। ਅਤੇ ਸਾਲ ਡੇਢ ਸਾਲ ਬੀਤਣ ਦੇ ਬਾਵਜੂਦ ਜਦੋਂ ਸਾਡੇ ਦੇਸ਼ ਦੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਕਿਹਾ ਕਿ ਇਹਨਾਂ ਨੂੰ ਕਾਗਜ਼ੀ ਰੂਪ 'ਚ ਪੂਰਨ ਕੀਤਾ ਜਾਵੇ ਅਤੇ ਰੱਦ ਕੀਤਾ ਜਾਵੇ, ਤਾਂ ਉਹਨਾਂ ਵੱਲੋਂ ਹਰ ਵਾਰ ਟਾਲ ਮਟੋਲ ਦਾ ਰਵੱਈਆ ਤਿਆਰ ਰੱਖਿਆ। ਉਸ ਤੋਂ ਤੰਗ ਆ ਕੇ ਹੁਣ ਪਿੱਛੇ ਛੇ ਮਹੀਨੇ ਪਹਿਲਾਂ ਫੇਰ ਦੁਬਾਰਾ ਮਜਬੂਰਨ ਸਾਨੂੰ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ, ਜਿਸ ਵਿੱਚ ਖਨੌਰੀ ਅਤੇ ਸ਼ੰਭੂ ਬਾਰਡਰ 'ਤੇ ਸਾਡੇ ਨਾਲ ਜੋ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਵਤੀਰਾ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ। ਉੱਥੇ ਗੰਦੇ ਪਾਣੀ ਦੀਆਂ ਬੁਛਾੜਾਂ ਸਾਡੀਆਂ ਪੱਗਾਂ 'ਤੇ ਮਾਰੀਆਂ ਗਈਆਂ। ਕਿਵੇਂ ਸਾਡੇ ਨੌਜਵਾਨਾਂ ਨੂੰ ਲੰਗਰ ਵਰਤਾਉਂਦਿਆਂ ਨੂੰ ਕੋਹ ਕੋਹ ਕੇ ਪੁਲਿਸ ਨੇ ਬੋਰੀਆਂ 'ਚ ਪਾ ਕੇ ਕੁੱਟਿਆ। ਕਿਵੇਂ ਖਨੌਰੀ ਬਾਰਡਰ 'ਤੇ ਇੱਕ ਨੌਜਵਾਨ ਕਿਸਾਨ ਸ਼ੁਭਕਰਮਨ ਦੀ ਮੌਤ ਹੋਈ, ਜਿਸ ਦੀ ਗੋਲੀ ਦਾ ਨਿਸ਼ਾਨਾ ਉਹ ਬਣੇ, ਉਹ ਇੱਕ ਬੀਜੇਪੀ ਦੇ ਗੁੰਡੇ ਸੀ। ਅਤੇ ਸਾਡੀ ਪੰਜਾਬ ਸਰਕਾਰ ਨੇ ਸਾਡੇ ਕਿਸਾਨਾਂ ਦੀ ਮਦਦ ਤਾਂ ਕੀ ਕਰਨੀ ਸੀ, ਉਲਟਾ ਉਹਨਾਂ ਵੱਲੋਂ ਸਾਡੀ ਹੱਦ 'ਚ ਆ ਕੇ ਸਾਡੇ 'ਤੇ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਗੋਲੀਆਂ ਚਲਾਈਆਂ ਗਈਆਂ। ਅਤੇ ਜਦੋਂ ਇਹ ਸਾਰਾ ਵਰਤਾਰਾ ਹੋ ਰਿਹਾ ਸੀ ਤਾਂ ਪੰਜਾਬ ਦੀਆਂ ਜਥੇਬੰਦੀਆਂ ਨੇ ਭਗਵੰਤ ਮਾਨ ਨੂੰ ਕਿਹਾ ਕਿ ਉਹਨਾਂ 'ਤੇ ਕਾਰਵਾਈ ਕਰੋ, ਪਰਚਾ ਦਰਜ ਕਰੋ। ਪਰਚਾ ਦਰਜ ਕਰਨ ਦੀ ਬਜਾਏ ਦਸ ਪੰਦਰਾਂ ਦਿਨ ਸਾਡੇ ਨਾਲ ਟੋਲ ਮਟੋਲ ਕੀਤੀ ਗਈ ਅਤੇ ਜਦੋਂ ਜ਼ਿਆਦਾ ਪ੍ਰੈਸ਼ਰ ਪੈਣ 'ਤੇ ਇਹਨਾਂ ਵੱਲੋਂ ਇੱਕ zero F I R launch ਕਰ ਦਿੱਤੀ ਗਈ, ਜਿਸ ਵਿੱਚ ਨਾ ਤਾਂ ਹਰਿਆਣੇ ਦਾ ਉਸ ਟਾਈਮ ਦਾ ਗ੍ਰਹਿ ਮੰਤਰੀ ਅਤੇ ਨਾ ਉਸ ਏਰੀਏ ਦਾ ਐਸ ਐਸ ਪੀ ਨੂੰ ਦੋਸ਼ੀ ਬਣਾਇਆ ਗਿਆ।
ਹਾਂਜੀ, ਕਾਲੀਆ ਜੀ, ਹਾਂਜੀ। ਨਮਸਕਾਰ ਜੀ, ਵਧੀਆ ਭਰਾਵਾ। ਮੈਂ ਆ ਜਾਂਦਾ, ਮੈਂ ਨਾ ਕੁਲਦੀਪ ਹੈ ਨਹੀਂ ਮੇਰੇ ਨਾਲ, ਭੇਜਿਆ ਇਹਨਾਂ ਕੰਮਾਂ ਨਹੀਂ ਮੁੱਕਦਾ। ਮੈਂ ਤਾਂ ਫਤਿਹਪੁਰ ਮੀਟਿੰਗ ਹੈ, ਉਹ ਤੋਂ ਬਾਅਦ ਆਉਂਦਾ ਤੇਰੇ ਵੱਲ।
ਸੋ ਇਹ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਸਾਨੂੰ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ।
ਮੈਂ ਤੋਂ ਬਾਅਦ ਨਹੀਂ ਕੋਲ ਹੈ।
ਬੀਜੇਪੀ ਦੇ ਨਾਲ ਰਲ ਗੱਡ ਕਰਕੇ ਆਪਣੇ ਆਕਾ ਕੇਜਰੀਵਾਲ ਦੇ ਗੁਨਾਹਾਂ ਨੂੰ ਛੁਪਾਉਣ ਲਈ, ਰੋਕਣ ਲਈ ਈਡੀ ਤੋਂ ਇਹ ਸਾਰਾ ਵਰਤਾਰਾ ਵਰਤਿਆ।
ਕਿਹੜੇ? ਹਾਂ। ਕਿਆ? ਕਹਿ ਦੂੰਗਾ ਤੈਨੂੰ। ਹਾਂ,
ਸੋ ਤੁਹਾਨੂੰ ਬੇਨਤੀ ਹੈ ਕਿ ਦੋ ਹਜ਼ਾਰ ਚੌਵੀ ਦਾ ਇਹ ਇਲੈਕਸ਼ਨ ਤੁਸੀਂ ਕਾਂਗਰਸ ਪੱਖੀ ਹੋ ਕੇ ਆਪਣੇ ਹਲਕੇ ਤੋਂ ਉਮੀਦਵਾਰ ਨੂੰ ਜਿਤਾ ਕੇ ਭੇਜ ਦਿਓ, ਤਾਂ ਤੁਹਾਨੂੰ ਦਿੱਲੀ ਜਾ ਕੇ ਲੜਾਈ ਲੜਨ ਦੀ ਲੋੜ ਨਹੀਂ ਪਊਗੀ।
ਉਹ ਮੈਂ ਕਿਹਾ ਮੈਂ ਸੁਣ ਲਈ ਗੱਲ, ਕਹੂੰਗਾ। ਹਾਂ।
ਤੁਸੀਂ ਇੱਥੋਂ ਹੀ ਮੋਦੀ ਨੂੰ ਵੋਟ ਰਾਹੀਂ ਹਰਾ ਸਕਦੇ ਹੋ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਜੂਨ ਨੂੰ ਤੁਸੀਂ ਆਪਣੀ ਇੱਕ ਇੱਕ ਵੋਟ ਵਿਜੇ ਇੰਦਰ ਸਿੰਗਲਾ ਜੀ, ਜੋ ਕਿ ਹਲਕਾ ਅਨੰਦਪੁਰ ਸਾਹਿਬ ਤੋਂ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੂੰ ਭੁਗਤਾ ਕੇ ਕਾਮਯਾਬ ਬਣਾਓ। ਪੰਜਾਬ 'ਚ ਜਿੱਥੇ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ, ਦੋਸਤ ਮਿੱਤਰ ਵੱਸਦੇ, ਉਹਨਾਂ ਨੂੰ ਵੀ ਕਹੋ ਕਿ ਕਾਂਗਰਸ ਪਾਰਟੀ ਦੇ ਹੱਕ 'ਚ ਖੜ੍ਹੇ ਉਮੀਦਵਾਰਾਂ ਨੂੰ ਵੋਟ ਪਾਓ।
ਹਾਂਜੀ ਹਾਂਜੀ
ਆਹ ਨਾਲ ਲੱਗਦੇ ਚੰਡੀਗੜ੍ਹ 'ਚ ਮਨੀਸ਼ ਤਿਵਾੜੀ ਜੀ, ਜੋ ਕਿ ਪਹਿਲਾਂ ਪੰਜ ਸਾਲ ਇੱਥੋਂ ਆਪਣੇ ਐਮ ਪੀ ਰਹੇ, ਉਹਨਾਂ ਨੂੰ ਵੀ ਵੋਟ ਪਾਉਣ ਲਈ ਪ੍ਰੇਰਿਤ ਕਰੋ ਤਾਂ ਜੋ ਵੱਧ ਤੋਂ ਵੱਧ ਐਮ ਪੀ ਸਾਡੀ ਸਰ ਸਾਡੀ ਪਾਰਟੀ ਦੇ ਬਣ ਸਕਣ।
ਠੀਕ।
ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਹੁਣ ਮੈਂ ਬਸ ਜੀ ਜੀ
ਲੈ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਣੇ ਹਲਕੇ ਦੀ ਆਨ ਤੇ ਸ਼ਾਨ ਵਿਜੇ ਸ਼ਰਮਾ।
ਖਾਲਸਾ ਵਾਹਿਗੁਰੂ ਜੀ।
ਸਾਰਿਆਂ ਨੂੰ ਪਤਾ ਇਲੈਕਸ਼ਨ ਦਾ ਸਮਾਂ, ਇਲੈਕਸ਼ਨ ਦਾ ਸਮਾਂ, ਹਿੰਦੁਸਤਾਨ ਪੰਜਾਬ ਨੂੰ ਬਚਾਉਣ ਦਾ ਵੀ ਸਮਾਂ। ਉਹਦੇ ਨਾਲ ਨਾਲ ਮੇਰੇ ਨਾਲੋਂ ਪਹਿਲਾਂ ਤਕੀਪੁਰ ਤੋਂ ਮੇਰੇ ਮੁੱਖ ਬੁਲਾਰੇ ਜੋ ਕਾਂਗਰਸ ਪਾਰਟੀ ਦੇ ਨੇ ਹਰਨੇਕ ਸਿੰਘ ਜੀ, ਉਹਨਾਂ ਨੇ ਵੀ ਦੱਸਿਆ, ਰਣਜੀਤ ਸਿੰਘ ਜੀ ਵੀ ਦੱਸਦੇ ਸੀ, ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਬਲਾਕ ਦੇ ਪ੍ਰਧਾਨ ਨਾਲ ਨੇ ਮਦਨ ਜੀ, ਬਿੱਟੂ ਜੀ ਨਾਲ ਹੈ, ਸੈਕਟਰੀ ਹੈ, ਬਾਬਾ ਰਾਮ ਸਿੰਘ ਜੀ ਨਾਲ ਚੱਲੇ ਹੋਏ ਹੈ, ਬਲਾਕ ਸੰਮਤੀ ਮੈਂਬਰ ਸਾਡੇ ਨੇਕ ਸਿੰਘ ਜੀ ਉਹ ਨਾਲ ਹੈ। ਸਹਿਯੋਗ ਦੀ ਮੰਗਣ ਲਈ ਆਏ ਹੋਏ ਅਸੀਂ। ਸਹਿਯੋਗ ਉਹ ਜਿਹਦੇ ਨਾਲ ਅਸੀਂ ਪੰਜਾਬ ਵੀ ਬਚਾਉਣਾ, ਆਪਣਾ ਇੰਡੀਆ ਵੀ ਬਚਾਉਣਾ। ਅੱਜ ਸਮਾਂ ਇਲੈਕਸ਼ਨ ਹੋਏ ਹੈ ਜੋ ਇੱਕ ਤਰੀਕ ਨੂੰ ਅਸੀਂ ਵੀ ਵੋਟਾਂ ਪਾਉਣੀਆਂ। ਕੁਝ ਸਟੇਟਾਂ 'ਚ ਇਲੈਕਸ਼ਨ ਹੋ ਗਏ, ਸੱਤ ਰਾਊਂਡਾਂ 'ਚ ਹੋਣੇ ਸੀ, ਜਿਹਦੇ ਚਾਰ ਰਾਊਂਡ ਇਲੈਕਸ਼ਨ ਹੋ ਲਏ, ਉਹਨਾਂ 'ਚ ਕਾਂਗਰਸ ਦਾ ਗਠਬੰਧਨ ਉੱਤੇ ਆ। ਐਨਾਲਿਸਿਸ ਆ ਰਹੇ ਨੇ, ਟੈਲੀਵਿਜ਼ਨ 'ਚ ਵੀ ਆ ਰਹੇ ਨੇ, ਅਖਬਾਰਾਂ ਵਿੱਚ ਵੀ ਆ ਰਹੇ ਨੇ। ਰਹਿ ਗਏ ਅਸੀਂ, ਇਹ ਵੀ ਪੈ ਜਾਣੀਆਂ ਵੋਟਾਂ ਇੱਕ ਤਰੀਕ ਨੂੰ, ਕੁਛ ਪੱਚੀ ਤਰੀਕ ਨੂੰ ਪੈਣੀਆਂ ਛੇਵੇਂ ਛੇਵੇਂ ਪਾਰਟ ਦੀਆਂ, ਅਤੇ ਫਿਰ ਸੱਤਵੇਂ ਦੀਆਂ ਜੋ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ ਤੱਕ ਦੀਆਂ ਵੋਟਾਂ ਪੈਣੀਆਂ। ਗੱਲ ਮੁੱਦਿਆਂ ਦੀ ਹੈ, ਮੋਟੀਆਂ ਮੋਟੀਆਂ ਆਪਾਂ ਗੱਲਾਂ ਕਰ ਲੈਂਦੇ ਹਾਂ। ਜੋ ਕਾਨੂੰਨ ਸਾਡੀ ਪਹਿਲੀ ਸਰਕਾਰ ਜਦੋਂ ਦੇਸ਼ ਆਜ਼ਾਦ ਹੋਇਆ ਉਸ ਵਕਤ ਬਾਬਾ ਸਾਹਿਬ ਅੰਬੇਦਕਰ ਜੀ ਨੇ ਬਣਾਏ ਸੀ, ਉਸੇ ਸੰਵਿਧਾਨ ਦੇ ਤਹਿਤ ਚੱਲਦਾ। ਸਾਡੀ ਪਹਿਲੀ ਸਰਕਾਰ ਜੋ ਪੰਡਤ ਜਵਾਹਰ ਲਾਲ ਜੀ ਪਹਿਲੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਜਦੋਂ ਨਿਗਾਹ ਮਾਰੀ ਤਾਂ ਅੰਬੇਦਕਰ ਜੀ ਪਰ ਨਿਗਾਹ ਗਈ ਉਹਨਾਂ ਦੀ, ਬਾਬਾ ਸਾਹਿਬ ਪਰ। ਇੰਗਲੈਂਡ ਤੋਂ ਪੜ੍ਹ ਕੇ ਆਏ ਹੋਏ ਸੀ, ਇਹ ਲਾ ਗ੍ਰੈਜੂਏਟ ਸੀ। ਉਹਨਾਂ ਨੇ ਇੱਕ ਪੜ੍ਹੇ ਲਿਖੇ ਇਨਸਾਨ ਨੂੰ ਇਹ ਪਾਵਰ ਦਿੱਤੀ ਬਈ ਹਿੰਦੁਸਤਾਨ ਦਾ ਸੰਵਿਧਾਨ ਲਿਖ। ਉਹ ਸੰਵਿਧਾਨ ਲਿਖਿਆ ਗਿਆ। ਉਹ ਸੰਵਿਧਾਨ ਦੋ ਉੱਨੀ ਸੌ ਬਵੰਜਾ 'ਤੇ ਉਹੀ ਸੰਵਿਧਾਨ ਚੱਲਦਾ ਸਾਡਾ। ਉਸ ਸੰਵਿਧਾਨ ਵਿੱਚ ਹੱਕ ਮਿਲਿਆ ਸਾਰਿਆਂ ਨੂੰ ਵੋਟ ਪਾਉਣ ਦਾ। ਪਹਿਲਾਂ ਵੋਟ ਪਾਉਣ ਦਾ ਹੱਕ ਨਹੀਂ ਸੀ ਹੁੰਦਾ ਸਾਰਿਆਂ ਨੂੰ, ਰਾਜੇ ਮਹਾਰਾਜੇ ਹੁੰਦੇ ਸੀ। ਰਿਆਸਤਾਂ ਖਤਮ ਕਰੀਆਂ, ਜਿੰਨੀਆਂ ਵੀ ਰਿਆਸਤਾਂ ਚਾਹੇ ਪੰਜਾਬ ਦੀਆਂ ਸੀ, ਚਾਹੇ ਹਿੰਦੁਸਤਾਨ 'ਚ ਹੋਰ ਕਿਤੇ ਸੀ, ਉਹ ਸਾਰੀਆਂ ਰਿਆਸਤਾਂ ਨੂੰ ਭੰਗ ਕਰਕੇ ਸਾਰਿਆਂ ਨੂੰ ਵੋਟ ਦਾ ਅਧਿਕਾਰ ਦਿੱਤਾ ਗਿਆ, ਚਾਹੇ ਕੋਈ ਗਰੀਬ ਹੈ, ਚਾਹੇ ਕੋਈ ਅਮੀਰ ਹੈ। ਉਹ ਇੱਕ ਸੰਵਿਧਾਨ ਵੱਲੋਂ ਜੋ ਬਾਬਾ ਸਾਹਿਬ ਨੇ ਲਿਖਿਆ ਸੀ, ਉਹ ਸੰਵਿਧਾਨ 'ਚ ਸੀ ਹਰ ਧਰਮ ਨੂੰ, ਹਰ ਧਰਮ ਨੂੰ, ਹਰ ਜਾਤ ਨੂੰ ਇੱਕ ਬਰਾਬਰ ਹੱਕ ਦਵਾਏ। ਉਸੇ ਹੱਕਾਂ ਦੀ ਲੜਾਈ ਹੁਣ ਰਾਹੁਲ ਜੀ ਲੜਦੇ ਆ। ਜਦੋਂ ਉਹਨਾਂ ਨੇ ਹੱਕ ਦੀ ਗੱਲ ਕਰੀ, ਹਰ ਇਨਸਾਨ ਦੀ ਗੱਲ ਕਰੀ, ਤਾਂ ਉਹਨਾਂ ਨੂੰ ਪਾਰਲੀਮੈਂਟ 'ਚੋਂ ਬਾਹਰ ਕੱਢਤਾ ਗਿਆ। ਪਤਾ ਹੋਣਾ ਹੁਣ ਸਾਰਿਆਂ ਨੂੰ, ਪੜ੍ਹਿਆ ਹੋਣਾ ਕਿਸੇ ਨੇ, ਸੁਣਿਆ ਹੋਊਗਾ। ਉਹਨਾਂ ਨੂੰ ਉੱਥੇ ਬੋਲਣ 'ਤੇ ਪਾਬੰਦੀ ਲਾ ਦਿੱਤੀ। ਜੋ ਲਫ਼ਜ਼ ਉਹਨਾਂ ਨੇ ਉੱਥੇ ਕਹੇ, ਉਹ ਪ੍ਰੋਸੀਡਿੰਗ 'ਚੋਂ ਕੱਟਤੇ। ਇੱਥੇ ਤੱਕ ਕਿ ਉਹਨਾਂ ਪਰ ਕੇਸ ਬਣਾ ਕੇ, ਕੋਈ ਪੁਰਾਣਾ ਕੱਢ ਕੇ ਵੀ ਉਹ ਚੋਰ ਕਿਹਾ ਮੋਦੀ ਨੂੰ, ਉਹ ਚੋਰ ਵਾਲਾ ਕੇਸ ਪਾ ਕੇ ਉਹਨਾਂ ਪਰ ਗੁਜਰਾਤ 'ਚ ਉਹਨਾਂ ਨੂੰ ਉਹਨਾਂ ਦੀ ਕੈਂਸਲ ਕਰਤੀ ਮੈਂਬਰਸ਼ਿਪ। ਹੇਠਲੀ ਕੋਰਟ ਨੇ ਕਰਤੀ ਕੈਂਸਲ, ਹਾਈ ਕੋਰਟ ਨੇ ਕੈਂਸਲ ਕਰਤੀ, ਅਤੇ ਉਹ ਤੋਂ ਬਾਅਦ ਪਾਰ ਸੰਵਿਧਾਨ ਪਾਰਲੀਮੈਂਟ ਤੋਂ ਉਹਨਾਂ ਨੂੰ ਬਾਹਰ ਕਰਤਾ ਗਿਆ। ਜਦੋਂ ਸੁਪਰੀਮ ਕੋਰਟ 'ਚ ਕੇਸ ਪਾਇਆ, ਸੁਪਰੀਮ ਕੋਰਟ ਨੇ ਉਹਨਾਂ ਦੀ ਮੈਂਬਰਸ਼ਿਪ ਪੂਰੀ ਬਰਕਰਾਰ ਕਰਤੀ ਅਤੇ ਦੁਬਾਰਾ ਉਹਨਾਂ ਨੂੰ ਦੇ ਦਿੱਤਾ, ਮੈਂਬਰ ਬਣਾ ਦਿੱਤਾ ਗਿਆ। ਉਹਨਾਂ ਨੇ ਫਿਰ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਇੱਕ ਯਾਤਰਾ ਸ਼ੁਰੂ ਕਰੀ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ। ਉਹਦੇ ਵਿੱਚ ਸਾਡੇ ਹੱਕਾਂ ਦੀ ਗੱਲ ਕਰੀ ਉਹਨਾਂ ਨੇ ਵੀ ਨਫ਼ਰਤ ਦੀ ਦੁਕਾਨ ਬੰਦ ਕਰਕੇ ਪਿਆਰ ਦੀ, ਮੁਹੱਬਤ ਦੀ ਦੁਕਾਨ ਖੋਲ੍ਹਣੀ ਆ। ਉਹ ਕਰੀ ਉਹਨਾਂ ਨੇ ਸੈਂਤੀ ਸੌ ਕਿਲੋਮੀਟਰ ਤੁਰ ਕੇ। ਉਹ ਤੋਂ ਬਾਅਦ ਦੁਬਾਰਾ ਮਨੀਪੁਰ ਤੁਸੀਂ ਦੇਖਿਆ ਹੋਣਾ, ਧੀਆਂ ਭੈਣਾਂ ਨਾਲ ਉੱਥੇ ਕੀ ਹਾਲ ਹੋਇਆ, ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਅਖਬਾਰਾਂ ਵਿੱਚ ਵੀ ਆਇਆ, ਟੀ ਵੀ ਵਿੱਚ ਵੀ ਆਇਆ। ਸਾਡੇ ਜਿਹੜੇ ਅੱਜ ਪ੍ਰਾਈਮ ਮਿਨਿਸਟਰ ਹੈ, ਉਹਨਾਂ ਕੋਲ ਇੰਨਾ ਸਮਾਂ ਨਹੀਂ ਵੀ ਉੱਥੇ ਚਲੇ ਜਾਣ।
ਉਹ ਬੱਚਿਆਂ ਦਾ, ਉਹ ਲੋਕਾਂ ਦਾ, ਪਰਿਵਾਰਾਂ ਨਾਲ ਦਰਦ ਬਣਾ ਲੈਣਾ। ਉੱਥੇ ਜਦੋਂ ਰਾਹੁਲ ਜੀ ਗਏ, ਪ੍ਰਿਯੰਕਾ ਜੀ ਨਾਲ ਗਏ, ਉਹਨਾਂ ਨੂੰ ਰੋਕਤਾ ਗਿਆ। ਉਹਨਾਂ ਨੇ ਉੱਥੋਂ ਯਾਤਰਾ ਸ਼ੁਰੂ ਕਰ ਲਈ। ਉੱਥੋਂ ਯਾਤਰਾ ਸ਼ੁਰੂ ਕਰਕੇ ਬੰਬੇ ਤੱਕ ਯਾਤਰਾ ਕਰੀ ਸੰਵਿਧਾਨ ਬਚਾਉਣ ਦੀ। ਸੰਵਿਧਾਨ ਆਹੀ ਆ ਜਿਹਦੇ ਕਾਲੇ ਕਾਨੂੰਨ ਬਣਾ ਲਏ ਪਹਿਲਾਂ ਕਿਸਾਨੀ ਦੇ, ਕਿਸਾਨੀ ਦੇ ਜਿਹੜੇ ਕਾਨੂੰਨ ਬਣਾਏ, ਜੇ ਕਿਸਾਨ ਕੋਲ ਪੈਸੇ ਹੋਣਗੇ, ਜੇ ਉਹਨਾਂ ਦੀ ਫਸਲ ਦਾ ਪੂਰਾ ਪੈਸੇ ਮਿਲਣਗੇ ਤਾਂ ਮਜ਼ਦੂਰ ਨੂੰ ਵੀ ਉੱਥੇ ਕੰਮ ਕਰਨ ਦਾ ਪੈਸੇ ਮਿਲਣੇ ਆ। ਜਿਹੜੇ ਪੈਸੇ ਹੋਣਗੇ ਉਹ ਆੜ੍ਹਤੀਆਂ ਤੋਂ ਲੈ ਕੇ ਬਾਜ਼ਾਰ 'ਚ ਵੀ ਜਾਣਾ, ਦੁਕਾਨਦਾਰਾਂ ਦਾ ਵੀ ਕੰਮ ਚੱਲਣਾ। ਉਸ ਸੰਵਿਧਾਨ ਦੀ ਰਾਖੀ ਦੇ ਵਾਸਤੇ ਉਹਨਾਂ ਨੇ ਸੰਵਿਧਾਨ ਦੇ ਬਾਰੇ ਗੱਲ ਕੀਤੀ। ਉਹ ਸੰਵਿਧਾਨ ਤੁਹਾਨੂੰ ਪਤਾ ਵੀ ਸੱਤ ਸੌ ਪਹਿਲਾਂ ਕਿਸਾਨ ਭਾਈਆਂ ਨੇ ਸਾਡੇ ਨੇ ਸ਼ਹੀਦੀ ਦਿੱਤੀ ਉੱਥੇ, ਤਾਂ ਰੋਕਿਆ ਗਿਆ, ਉਹ ਕੈਂਸਲ ਨਹੀਂ ਹੋਇਆ। ਅੱਜ ਸਾਨੂੰ ਲੋੜ ਆ ਉਹ ਕੈਂਸਲ ਕਰਾਉਣ ਦੀ। ਇਹੋ ਜਿਹੇ ਕਾਲੇ ਕਾਨੂੰਨ ਕਈ ਬਣਾਏ ਹੋਏ ਆ, ਉਹਨਾਂ ਨੂੰ ਕੈਂਸਲ ਕਰਾਉਣ ਦੀ। ਜੇ ਕੋਈ ਬੋਲਦਾ ਉਹਦੇ ਘਰ ਈਡੀ ਭੇਜ ਦਿੰਦੇ ਆ, ਉਹਦੇ ਘਰ ਇਨਕਮ ਟੈਕਸ ਵਾਲੇ ਭੇਜ ਦਿੰਦੇ ਆ, ਤਰ੍ਹਾਂ ਤਰ੍ਹਾਂ ਦੇ ਲੱਛਣ ਲਾਏ ਜਾਂਦੇ ਆ। ਨਹੀਂ ਤਾਂ ਕਹਿ ਦਿੰਦੇ ਆ ਇਹ ਦੇਸ਼ ਧਰੋਹੀ ਆ। ਆਨੀਆਂ ਸਾਰੀਆਂ ਗੱਲਾਂ ਆਪਾਂ ਜਾਣਦੇ ਸਾਰੇ। ਉਹ ਚੀਜ਼ਾਂ ਰੋਕਣ ਵਾਸਤੇ ਉਹ ਚੀਜ਼ਾਂ ਦਾ ਜੋ ਬੈਨੀਫਿਟ ਲੈਂਦੇ ਆ, ਕਦੇ ਧਰਮ ਦੇ ਨਾਂ ਦੀ ਗੱਲ ਕਰਦੇ ਆ, ਕਦੇ ਕਿਸੇ ਚੀਜ਼ ਦੀ ਗੱਲ ਕਰਦੇ ਆ, ਉਹ ਰੋਕਣ ਵਾਸਤੇ ਸਾਡੇ ਕੋਲ ਇੱਕ ਤਰੀਕ ਹੈ, ਇੱਕ ਉਂਗਲੀ ਹੈ ਸਾਡੇ ਕੋਲ। ਇੱਕ ਤਰੀਕ ਨੂੰ ਆਪਦੀ ਇੱਕ ਉਂਗਲੀ ਦੇ ਨਾਲ ਹੱਥ ਪੰਜੇ 'ਤੇ ਆਪਾਂ ਮੋਹਰ ਲਾ ਕੇ ਉਸ ਸੰਵਿਧਾਨ ਨੂੰ ਬਚਾ ਸਕਦੇ ਹਾਂ। ਉਸ ਬੱਚਿਆਂ ਦੀਆਂ ਜਿਹੜੀਆਂ ਦੋ ਕਰੋੜ ਦੀਆਂ ਨੌਕਰੀਆਂ ਦੀ ਗੱਲ ਕਰਦੇ ਸੀ, ਜਿਹੜੇ ਉਹ ਕਹਿੰਦੇ ਸੀ ਸਾਲ 'ਚ ਇੱਕ ਸਾਲ 'ਚ ਅਸੀਂ ਦੋ ਕਰੋੜ ਨੌਕਰੀ ਦਿਆ ਕਰਾਂਗੇ, ਤਾਂ ਉਹਦੇ ਮੁਤਾਬਕ ਦਸ ਸਾਲ 'ਚ ਵੀਹ ਕਰੋੜ ਨੌਕਰੀ ਹੋਣੀ ਚਾਹੀਦੀ ਸੀ। ਸਾਡੇ ਬੱਚੇ ਬੇਰੁਜ਼ਗਾਰ ਨਾ ਹੁੰਦੇ, ਮਾੜੀ ਸੰਗਤ 'ਚ ਨਾ ਪੈਂਦੇ, ਇਹਨਾਂ ਨੂੰ ਬਾਹਰ ਜਾਣਾ ਨਾ ਪੈਂਦਾ। ਬਾਹਰ ਨੂੰ ਜਾਂਦੇ ਹਾਂ, ਇੱਥੋਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲੈ ਕੇ ਜਾਂਦੇ ਹਾਂ। ਉਹਨਾਂ ਨੂੰ ਉੱਥੇ ਬੋਲਣ 'ਤੇ ਪਾਬੰਦੀ ਲਾ ਦਿੱਤੀ। ਜੋ ਲਫ਼ਜ਼ ਉਹਨਾਂ ਨੇ ਉੱਥੇ ਕਹੇ ਉਹ ਪ੍ਰੋਸੀਡਿੰਗ 'ਚੋਂ ਕੱਟਤੇ। ਇੱਥੇ ਤੱਕ ਕਿ ਉਹਨਾਂ ਪਰ ਕੇਸ ਬਣਾ ਕੇ ਕੋਈ ਪੁਰਾਣਾ ਕੱਢ ਕੇ ਵੀ ਉਹ ਚੋਰ ਕਿਹਾ ਮੋਦੀ ਨੂੰ, ਉਹ ਚੋਰ ਵਾਲਾ ਕੇਸ ਪਾ ਕੇ ਉਹਨਾਂ ਪਰ ਗੁਜਰਾਤ 'ਚ ਉਹਨਾਂ ਨੂੰ ਉਹਨਾਂ ਦੀ ਕੈਂਸਲ ਕਰਤੀ ਮੈਂਬਰਸ਼ਿਪ। ਹੇਠਲੀ ਕੋਰਟ ਨੇ ਕਰਤੀ ਕੈਂਸਲ, ਹਾਈ ਕੋਰਟ ਨੇ ਕੈਂਸਲ ਕਰਤੀ, ਅਤੇ ਉਹ ਤੋਂ ਬਾਅਦ ਪਾਰ ਸੰਵਿਧਾਨ ਪਾਰਲੀਆਮੈਂਟ ਤੋਂ ਉਹਨਾਂ ਨੂੰ ਬਾਹਰ ਕਰਤਾ ਗਿਆ। ਜਦੋਂ ਸੁਪਰੀਮ ਕੋਰਟ 'ਚ ਕੇਸ ਪਾਇਆ, ਸੁਪਰੀਮ ਕੋਰਟ ਨੇ ਉਹਨਾਂ ਦੀ ਮੈਂਬਰਸ਼ਿਪ ਪੂਰੀ ਬਰਕਰਾਰ ਕਰਤੀ ਅਤੇ ਦੁਬਾਰਾ ਉਹਨਾਂ ਨੂੰ ਦੇ ਦਿੱਤਾ, ਮੈਂਬਰ ਬਣਾ ਦਿੱਤਾ ਗਿਆ।
ਉਹਨਾਂ ਨੇ ਫਿਰ ਸੰਵਿਧਾਨ ਦੇ ਮੁਤਾਬਕ ਉਹਨਾਂ ਨੇ ਇੱਕ ਯਾਤਰਾ ਸ਼ੁਰੂ ਕਰੀ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ। ਉਹਦੇ ਵਿੱਚ ਸਾਡੇ ਹੱਕਾਂ ਦੀ ਗੱਲ ਕਰੀ ਉਹਨਾਂ ਨੇ ਵੀ ਨਫ਼ਰਤ ਦੀ ਦੁਕਾਨ ਬੰਦ ਕਰਕੇ ਪਿਆਰ ਦੀ, ਮੁਹੱਬਤ ਦੀ ਦੁਕਾਨ ਖੋਲ੍ਹਣੀ ਆ। ਉਹ ਕਰੀ ਉਹਨਾਂ ਨੇ ਸੈਂਤੀ ਸੌ ਕਿਲੋਮੀਟਰ ਤੁਰ ਕੇ। ਉਹ ਤੋਂ ਬਾਅਦ ਦੁਬਾਰਾ ਮਨੀਪੁਰ ਤੁਸੀਂ ਦੇਖਿਆ ਹੋਣਾ, ਧੀਆਂ ਭੈਣਾਂ ਨਾਲ ਉੱਥੇ ਕੀ ਹਾਲ ਹੋਇਆ, ਦੱਸਦਿਆਂ ਨੂੰ ਵੀ ਸ਼ਰਮ ਆਉਂਦੀ ਹੈ। ਅਖਬਾਰਾਂ ਵਿੱਚ ਵੀ ਆਇਆ, ਟੀ ਵੀ ਵਿੱਚ ਵੀ ਆਇਆ। ਸਾਡੇ ਜਿਹੜੇ ਅੱਜ ਪ੍ਰਾਈਮ ਮਿਨਿਸਟਰ ਹੈ, ਉਹਨਾਂ ਕੋਲ ਇੰਨਾ ਸਮਾਂ ਨਹੀਂ ਵੀ ਉੱਥੇ ਚਲੇ ਜਾਣ, ਉਹ ਬੱਚਿਆਂ ਦਾ, ਉਹ ਲੋਕਾਂ ਦਾ, ਪਰਿਵਾਰਾਂ ਨਾਲ ਦਰਦ ਬਣਾ ਲੈਣ। ਉੱਥੇ ਜਦੋਂ ਰਾਹੁਲ ਜੀ ਗਏ, ਪ੍ਰਿਯੰਕਾ ਜੀ ਨਾਲ ਗਏ, ਉਹਨਾਂ ਨੂੰ ਰੋਕਤਾ ਗਿਆ। ਉਹਨਾਂ ਨੇ ਉੱਥੋਂ ਯਾਤਰਾ ਸ਼ੁਰੂ ਕਰ ਲਈ। ਉੱਥੋਂ ਯਾਤਰਾ ਸ਼ੁਰੂ ਕਰਕੇ ਬੰਬੇ ਤੱਕ ਯਾਤਰਾ ਕਰੀ ਸੰਵਿਧਾਨ ਬਚਾਉਣ ਦੀ। ਸੰਵਿਧਾਨ ਆਹੀ ਆ ਜਿਹਦੇ ਕਾਲੇ ਕਾਨੂੰਨ ਬਣਾ ਲਏ ਪਹਿਲਾਂ ਕਿਸਾਨੀ ਦੇ, ਕਿਸਾਨੀ ਦੇ ਜਿਹੜੇ ਕਾਨੂੰਨ ਬਣਾਏ, ਜੇ ਕਿਸਾਨ ਕੋਲ ਪੈਸੇ ਹੋਣਗੇ, ਜੇ ਉਹਨਾਂ ਦੀ ਫਸਲ ਦਾ ਪੂਰਾ ਪੈਸੇ ਮਿਲਣਗੇ ਤਾਂ ਮਜ਼ਦੂਰ ਨੂੰ ਵੀ ਉੱਥੇ ਕੰਮ ਕਰਨ ਦਾ ਪੈਸੇ ਮਿਲਣੇ ਆ। ਜਿਹੜੇ ਪੈਸੇ ਹੋਣਗੇ ਉਹ ਆੜ੍ਹਤੀਆਂ ਤੋਂ ਲੈ ਕੇ ਬਾਜ਼ਾਰ 'ਚ ਵੀ ਜਾਣਾ, ਦੁਕਾਨਦਾਰਾਂ ਦਾ ਵੀ ਕੰਮ ਚੱਲਣਾ। ਉਸ ਸੰਵਿਧਾਨ ਦੀ ਰਾਖੀ ਦੇ ਵਾਸਤੇ ਉਹਨਾਂ ਨੇ ਸੰਵਿਧਾਨ ਦੇ ਬਾਰੇ ਗੱਲ ਕੀਤੀ। ਉਹ ਸੰਵਿਧਾਨ ਤੁਹਾਨੂੰ ਪਤਾ ਵੀ ਸੱਤ ਸੌ ਪਹਿਲਾਂ ਕਿਸਾਨ ਭਾਈਆਂ ਨੇ ਸਾਡੇ ਨੇ ਸ਼ਹੀਦੀ ਦਿੱਤੀ ਉੱਥੇ, ਤਾਂ ਉਹ ਰੋਕਿਆ ਗਿਆ, ਉਹ ਕੈਂਸਲ ਨਹੀਂ ਹੋਇਆ। ਅੱਜ ਸਾਨੂੰ ਲੋੜ ਆ ਉਹ ਕੈਂਸਲ ਕਰਾਉਣ ਦੀ। ਇਹੋ ਜਿਹੇ ਕਾਲੇ ਕਾਨੂੰਨ ਕਈ ਬਣਾਏ ਹੋਏ ਆ, ਉਹਨਾਂ ਨੂੰ ਕੈਂਸਲ ਕਰਾਉਣ ਦੀ। ਜੇ ਕੋਈ ਬੋਲਦਾ ਉਹਦੇ ਘਰ ਈਡੀ ਭੇਜ ਦਿੰਦੇ ਆ, ਉਹਦੇ ਘਰ ਇਨਕਮ ਟੈਕਸ ਵਾਲੇ ਭੇਜ ਦਿੰਦੇ ਆ, ਤਰ੍ਹਾਂ ਤਰ੍ਹਾਂ ਦੇ ਲੱਛਣ ਲਾਏ ਜਾਂਦੇ ਆ। ਨਹੀਂ ਤਾਂ ਕਹਿ ਦਿੰਦੇ ਆ ਇਹ ਦੇਸ਼ ਧਰੋਹੀ ਆ। ਆਨੀਆਂ ਸਾਰੀਆਂ ਗੱਲਾਂ ਆਪਾਂ ਜਾਣਦੇ ਸਾਰੇ। ਉਹ ਚੀਜ਼ਾਂ ਰੋਕਣ ਵਾਸਤੇ ਉਹ ਚੀਜ਼ਾਂ ਦਾ ਜੋ ਬੈਨੀਫਿਟ ਲੈਂਦੇ ਆ, ਕਦੇ ਧਰਮ ਦੇ ਨਾਂ ਦੀ ਗੱਲ ਕਰਦੇ ਆ, ਕਦੇ ਕਿਸੇ ਚੀਜ਼ ਦੀ ਗੱਲ ਕਰਦੇ ਆ, ਉਹ ਰੋਕਣ ਵਾਸਤੇ ਸਾਡੇ ਕੋਲ ਇੱਕ ਤਰੀਕ ਹੈ, ਇੱਕ ਉਂਗਲੀ ਹੈ ਸਾਡੇ ਕੋਲ। ਇੱਕ ਤਰੀਕ ਨੂੰ ਆਪਦੀ ਇੱਕ ਉਂਗਲੀ ਦੇ ਨਾਲ ਹੱਥ ਪੰਜੇ 'ਤੇ ਆਪਾਂ ਮੋਹਰ ਲਾ ਕੇ ਉਸ ਸੰਵਿਧਾਨ ਨੂੰ ਬਚਾ ਸਕਦੇ ਹਾਂ। ਉਸ ਬੱਚਿਆਂ ਦੀਆਂ ਜਿਹੜੀਆਂ ਦੋ ਕਰੋੜ ਦੀਆਂ ਨੌਕਰੀਆਂ ਦੀ ਗੱਲ ਕਰਦੇ ਸੀ, ਜਿਹੜੇ ਉਹ ਕਹਿੰਦੇ ਸੀ ਸਾਲ 'ਚ ਇੱਕ ਸਾਲ 'ਚ ਅਸੀਂ ਦੋ ਕਰੋੜ ਨੌਕਰੀ ਦਿਆ ਕਰਾਂਗੇ, ਤਾਂ ਉਹਦੇ ਮੁਤਾਬਕ ਦਸ ਸਾਲ 'ਚ ਵੀਹ ਕਰੋੜ ਨੌਕਰੀ ਹੋਣੀ ਚਾਹੀਦੀ ਸੀ। ਸਾਡੇ ਬੱਚੇ ਬੇਰੁਜ਼ਗਾਰ ਨਾ ਹੁੰਦੇ, ਮਾੜੀ ਸੰਗਤ 'ਚ ਨਾ ਪੈਂਦੇ, ਇਹਨਾਂ ਨੂੰ ਬਾਹਰ ਜਾਣਾ ਨਾ ਪੈਂਦਾ। ਬਾਹਰ ਨੂੰ ਜਾਂਦੇ ਹਾਂ, ਇੱਥੋਂ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਲੈ ਕੇ ਜਾਂਦੇ ਹਾਂ ਅਤੇ ਘਰ ਦੇ ਹੋਰ ਪ੍ਰੋਪਰਟੀ ਵੇਚ ਵੇਚ ਕੇ ਉੱਥੇ ਐਡਜਸਟ ਹੋ ਰਹੇ ਹਾਂ। ਜਿਹੜੇ ਪੰਜਾਬ ਦੇ ਪੈਸੇ ਆ ਉਹ ਬਾਹਰ ਨੂੰ ਜਾ ਰਹੇ ਆ। ਜੇ ਇਸੇ ਤਰ੍ਹਾਂ ਚੱਲੀ ਗਿਆ ਤਾਂ ਦਸ ਸਾਲ 'ਚ ਪੰਜਾਬ ਖਾਲੀ ਹੋ ਜਾਊਗਾ ਬਿਲਕੁਲ। ਅੱਜ ਤੁਸੀਂ ਹਰ ਪਿੰਡ 'ਚ ਦੇਖੋ, ਜਿੰਨੇ ਨੌਜਵਾਨ ਹੈ ਆਈਲੈਟਸ ਕਰਦੇ ਆ, ਬਾਹਰ ਚਲੇ ਜਾਂਦੇ ਆ।
ਜੇ ਇੱਥੇ ਨੌਕਰੀਆਂ ਹੋਣਗੀਆਂ, ਸਰਕਾਰੀ ਅਦਾਰੇ ਹੋਣਗੇ ਤਾਂ ਨੌਕਰੀਆਂ ਹੋਣਗੀਆਂ। ਸਰਕਾਰੀ ਅਦਾਰਿਆਂ ਨੂੰ ਖਤਮ ਕਰ ਰਹੇ ਹਾਂ। B S N L telephone ਸੀ, ਉਹਨੂੰ ਬੰਦ ਕਰਕੇ ਜੀਓ ਦਾ ਟੈਲੀਵਿਜ਼ਨ ਚ ਟੈਲੀਫੋਨ ਚਲਾ ਦਿੱਤਾ। ਉਹ ਜੀਓ ਤੋਂ ਟੈਲੀਫੋਨ ਤੋਂ ਪੈਸੇ ਆਉਂਦੇ ਆ। ਜੀਓ 'ਤੇ ਟੈਲੀਫੋਨ ਚਲਾ ਦਿੱਤਾ, ਬੀ ਐਸ ਐਨ ਐਲ ਬੰਦ ਹੋ ਗਿਆ। ਬੀ ਐਸ ਐਨ ਐਲ ਤਾਂ ਸਰਕਾਰੀ ਸੀ, ਸਾਡੇ ਨੌਜਵਾਨ ਬੱਚਿਆਂ ਨੂੰ ਨੌਕਰੀ ਮਿਲਣੀ ਸੀ। ਇਸੇ ਤਰ੍ਹਾਂ ਪੈਟਰੋਲੀਅਮ ਦੀ ਹੈ, ਪੈਟਰੋਲੀਅਮ ਦੀ ਜਿਹੜੀ ਕੱਚਾ ਤੇਲ ਬਾਹਰੋਂ ਆਉਂਦਾ, ਉਹ ਰਿਫਾਈਨਰੀ ਲੱਗੀ ਹੋਈ ਹੈ ਸਾਡੇ ਜਾਮਨਗਰ, ਉਹ ਰਿਫਾਈਨਰੀ ਉਹਨਾਂ ਨੂੰ ਦੇ ਦਿੱਤੀ। ਉਹਦਾ ਡੇਢ ਰੁਪਏ ਦਾ ਪੌਣੇ ਦੋ ਰੁਪਏ ਪਰ ਲੀਟਰ ਦਾ ਖਰਚਾ ਦਾ ਰਿਫਾਈਨਡ ਕਰਨ ਦਾ ਉਹਦਾ, ਉਹਨੂੰ ਸਾਢੇ ਚਾਰ ਰੁਪਏ ਪਰ ਲੀਟਰ ਦਿੰਦੇ ਆ। ਤੁਸੀਂ ਦੇਖੋ, ਤਾਂ ਹੀ ਤਾਂ ਜੀਓ ਦੇ, ਰਿਲਾਇੰਸ ਦੇ ਪੰਪ ਚੱਲ ਪਏ, ਨਹੀਂ ਵਿੱਚ ਨੂੰ ਖੜ੍ਹ ਗਏ ਸੀ ਕਾਂਗਰਸ ਪਾਰਟੀ ਦੇ ਟਾਈਮ 'ਚ, ਜਦੋਂ ਸਰਦਾਰ ਮਨਮੋਹਨ ਸਿੰਘ ਸੀ, ਕੋਈ ਖਤਰਾ ਨਹੀਂ ਸੀ। ਜਦ ਮਨਮੋਹਨ ਸਿੰਘ ਜੀ ਬੜੇ ਸਤਿਕਾਰਯੋਗ ਹੈ, ਵਰਲਡ 'ਚ ਉਹਨਾਂ ਦਾ ਨਾਂ ਹੈ, ਉਹ ਸਾਡੇ ਪ੍ਰਧਾਨ ਮੰਤਰੀ ਸੀ। ਕਲਾਮ ਜੀ ਸਾਡੇ ਮਹੰਡਮ ਸੀ, ਉਹ ਸਾਡੇ ਰਾਸ਼ਟਰਪਤੀ ਸੀ। ਜਦ ਤੱਕ ਕਿਸੇ ਨੂੰ ਕੋਈ ਖਤਰਾ ਨਹੀਂ ਹੋਇਆ। ਹੁਣ ਕਦੇ ਕਿਸੇ ਨੂੰ ਖਤਰਾ ਕਹਿ ਦਿੰਦੇ ਆ, ਕਦੇ ਕਿਸੇ ਨੂੰ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਪਾਕਿਸਤਾਨ ਦਾ ਸਾਡੇ ਪਰ ਜ਼ੋਰ ਆ, ਕਦੇ ਕਹਿੰਦੇ ਸਾਨੂੰ ਚਾਈਨਾ 'ਤੇ ਡਰ ਲੱਗਦਾ। ਇਹ ਤਾਂ ਉਹ ਗੱਲ ਹੋਈ ਹੋਈ ਆ ਜਿਵੇਂ ਪੁਰਾਣੇ ਜ਼ਮਾਨੇ 'ਚ ਮਾਂ ਬਾਪ ਆਪਦੇ ਬੱਚੇ ਨੂੰ ਸੁਲਾਉਣ ਵਾਸਤੇ ਕਹਿ ਦਿੰਦੇ ਆ, ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ। ਇਹ ਸਾਨੂੰ ਤਾਂ ਮਾਣੋ ਬਿੱਲੀ ਦਿਖਾ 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 ਕੇ ਡਰਾਉਣ ਦੀ ਗੱਲ ਕਰਦਾ। ਸੋ ਆਪਾਂ ਨੇ ਸਾਰੇ ਡਰ ਕੱਢਣੇ ਆ, ਇਹਦੀ ਗਲਤ ਫਹਿਮੀ ਵੀ ਕੱਢਣੀ ਆ। ਉਹ ਸਾਡੇ ਕੋਲ ਇੱਕੇ ਟਾਈਮ ਹੈ, ਫਿਰ ਉਹ ਪੰਜ ਤਰੀਕ ਦੇ ਪੰਜ ਸਾਲ ਬਾਅਦ ਪੈਂਦਾ। ਸੋ ਮੇਰੀ ਇਹੀ ਬੇਨਤੀ ਤੁਸੀਂ ਪ੍ਰਵਾਨ ਕਰਿਓ, ਆਉਣ ਵਾਲੀ ਇੱਕ ਤਰੀਕ ਨੂੰ ਹੱਥ ਪੰਜੇ ਦਾ ਬਟਨ ਦੱਬ ਕੇ ਆਪਾਂ ਇੱਥੋਂ ਸਿੰਗਲਾ ਜੀ ਨੂੰ ਇੱਥੋਂ ਭੇਜੀਏ ਪਾਰਲੀਆਮੈਂਟ ਵਿੱਚ, ਜਿਹਦੇ ਨਾਲ ਸਾਡੀ ਪਾਰਲੀਆਮੈਂਟ 'ਚ ਗੱਲ ਹੋ ਸਕੇ, ਪਾਰਲੀਆਮੈਂਟ 'ਚ ਸਾਡੇ ਦੁੱਖ ਸੁਣੇ ਜਾਣ, ਪਾਰਲੀਆਮੈਂਟ 'ਚ ਸਾਡੀ ਡਿਵੈਲਪਮੈਂਟ ਦੀ ਗੱਲ ਕਰੀ ਜਾ ਸਕੇ। ਕਿਉਂਕਿ ਸਾਡੀ ਸਰਕਾਰ ਸੈਂਟਰ 'ਚ ਕਾਂਗਰਸ ਦੀ ਬਣਨੀ ਹੈ। ਕਿਤੇ ਸਾਡੀ ਸਰਕਾਰ ਕਾਂਗਰਸ ਦੀ ਹੋਵੇ, ਇੱਥੇ ਕੋਈ ਹੋਰ ਹੋਵੇ, ਸਾਨੂੰ ਫਾਇਦਾ ਨਾ ਹੋਵੇ, ਸਾਡੀ ਆਵਾਜ਼ ਚੱਕਣ ਵਾਲਾ ਨਾ ਹੋਵੇ। ਜੇ ਹੁੰਦੀ ਹੈ ਤਾਂ ਪੈਸੇ ਆਉਂਦੇ ਆ, ਡਿਵੈਲਪਮੈਂਟ ਤਾਂ ਹੁੰਦੀ ਹੈ। ਸੋ ਆਪਾਂ ਨੇ ਭਰਾਵੋ ਡਿਵੈਲਪਮੈਂਟ ਵੀ ਕਰਾਉਣੀ ਹੈ, ਸੰਵਿਧਾਨ ਵੀ ਬਚਾਉਣਾ, ਬੱਚਿਆਂ ਦੀਆਂ ਨੌਕਰੀਆਂ ਦੀ ਵੀ ਗੱਲ ਕਰਨੀ ਹੈ, ਕਾਰੋਬਾਰ ਦੀ ਵੀ ਗੱਲ ਕਰਨੀ ਹੈ, ਕਿਸਾਨਾਂ ਦੀ ਵੀ ਜਿਹੜੇ ਕਾਲੇ ਕਾਨੂੰਨ ਹੈ ਉਹ ਵੀ ਬੰਦ ਕਰਾਉਣੇ। ਸੋ ਮੈਂ ਇਹੀ ਫੇਰ ਬੇਨਤੀ ਕਰਦਾ, ਆਉਣ ਵਾਲੀ ਇੱਕ ਤਰੀਕ ਨੂੰ ਹੱਥ ਪੰਜੇ 'ਤੇ ਮੋਹਰ ਲਾ ਕੇ ਆਪਾਂ ਇੱਥੇ ਸਿੰਗਲਾ ਜੀ ਨੂੰ, ਬਰਜਿੰਦਰ ਸਿੰਗਲਾ ਜੀ ਨੂੰ ਪਾਰਲੀਆਮੈਂਟ ਦਿੱਲੀ ਭੇਜੀਏ ਅਤੇ ਅਸੀਂ ਆਪਦੇ ਵਿਕਾਸ ਦੇ ਕੰਮ, ਪੰਜਾਬ ਦੇ ਕੰਮ ਕਰਾ ਸਕੀਏ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਜਾਵੇ ਤਾਂ ਉਹਨਾਂ ਵੱਲੋਂ ਹਰ ਵਾਰ ਟਾਲ ਮਟੋਲ ਦਾ ਰਵੱਈਆ ਤਿਆਰ ਰੱਖਿਆ।
ਉਸ ਤੋਂ ਤੰਗ ਆ ਕੇ ਹੁਣ ਪਿੱਛੇ ਛੇ ਮਹੀਨੇ ਪਹਿਲਾਂ ਫੇਰ ਦੁਬਾਰਾ ਮਜਬੂਰਨ ਸਾਨੂੰ ਧਰਨਾ ਲਾਉਣ ਲਈ ਮਜਬੂਰ ਹੋਣਾ ਪਿਆ, ਜਿਸ ਵਿੱਚ ਖਨੌਰੀ ਤੇ ਸ਼ੰਭੂ ਬਾਰਡਰ ਤੇ ਸਾਡੇ ਨਾਲ ਜੋ ਹਰਿਆਣੇ ਦੀ ਬੀਜੇਪੀ ਸਰਕਾਰ ਨੇ ਵਤੀਰਾ ਕੀਤਾ, ਤੁਸੀਂ ਸਾਰਿਆਂ ਨੇ ਦੇਖਿਆ। ਉੱਥੇ ਗੰਦੇ ਪਾਣੀ ਦੀਆਂ ਬੁਛਾੜਾਂ ਸਾਡੀਆਂ ਪੱਗਾਂ ਤੇ ਮਾਰੀਆਂ ਗਈਆਂ। ਕਿਵੇਂ ਸਾਡੇ ਨੌਜਵਾਨਾਂ ਨੂੰ ਲੰਗਰ ਵਰਤਾਉਂਦਿਆਂ ਨੂੰ ਕੋਹ ਕੋਹ ਕੇ ਪੁਲਿਸ ਨੇ ਬੋਰੀਆਂ 'ਚ ਪਾ ਕੇ ਕੁੱਟਿਆ। ਕਿਵੇਂ ਖਨੌਰੀ ਬਾਰਡਰ ਤੇ ਇੱਕ ਨੌਜਵਾਨ ਕਿਸਾਨ ਸ਼ੁਭਕਰਮਨ ਦੀ ਮੌਤ ਹੋਈ, ਜਿਸ ਦੀ ਗੋਲੀ ਦਾ ਨਿਸ਼ਾਨਾ ਉਹ ਬਣੇ, ਉਹ ਇੱਕ ਬੀਜੇਪੀ ਦੇ ਗੁੰਡੇ ਸੀ। ਤੇ ਸਾਡੀ ਪੰਜਾਬ ਸਰਕਾਰ ਨੇ ਸਾਡੇ ਕਿਸਾਨਾਂ ਦੀ ਮਦਦ ਤਾਂ ਕੀ ਕਰਨੀ ਸੀ, ਉਲਟਾ ਉਹਨਾਂ ਵੱਲੋਂ ਸਾਡੀ ਹੱਦ 'ਚ ਆ ਕੇ ਸਾਡੇ ਤੇ ਡਰੋਨ ਰਾਹੀਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ, ਗੋਲੀਆਂ ਚਲਾਈਆਂ ਗਈਆਂ। ਤੇ ਜਦੋਂ ਇਹ ਸਾਰਾ ਵਰਤਾਰਾ ਹੋ ਰਿਹਾ ਸੀ ਤਾਂ ਪੰਜਾਬ ਦੀਆਂ ਜਥੇਬੰਦੀਆਂ ਨੇ ਭਗਵੰਤ ਮਾਨ ਨੂੰ ਕਿਹਾ ਕਿ ਉਹਨਾਂ ਤੇ ਕਾਰਵਾਈ ਕਰੋ, ਪਰਚਾ ਦਰਜ ਕਰੋ। ਪਰਚਾ ਦਰਜ ਕਰਨ ਦੀ ਬਜਾਏ ਦਸ ਪੰਦਰਾਂ ਦਿਨ ਸਾਡੇ ਨਾਲ ਟੋਲ ਮਟੋਲ ਕੀਤੀ ਗਈ ਤੇ ਜਦੋਂ ਜ਼ਿਆਦਾ ਪ੍ਰੈਸ਼ਰ ਪੈਣ ਤੇ ਇਹਨਾਂ ਵੱਲੋਂ ਇੱਕ zero F I R launch ਕਰ ਦਿੱਤੀ ਗਈ, ਜਿਸ ਵਿੱਚ ਨਾ ਤਾਂ ਹਰਿਆਣੇ ਦਾ ਉਸ ਟਾਈਮ ਦਾ ਗ੍ਰਹਿ ਮੰਤਰੀ ਤੇ ਨਾ ਉਸ ਏਰੀਏ ਦਾ ਐਸ ਐਸ ਪੀ ਨੂੰ ਦੋਸ਼ੀ ਬਣਾਇਆ ਗਿਆ।
ਹਾਂਜੀ ਕਾਲੀਆ ਜੀ, ਹਾਂਜੀ ਨਮਸਕਾਰ ਜੀ, ਵਧੀਆ ਭਰਾਵਾ। ਮੈਂ ਆ ਜਾਂਦਾ, ਮੈਂ ਨਾ ਕੁਲਦੀਪ ਹੈ ਨਹੀਂ ਮੇਰੇ ਨਾਲ, ਭੇਜਿਆ ਇੰਨਾ ਤਾਂ ਮੈਨੂੰ ਮੈਂ ਤਾਂ ਫਤਿਹਪੁਰ ਲਾਸਟ ਮੀਟਿੰਗ ਹੈ, ਉਹ ਤੋਂ ਬਾਅਦ ਆਉਂਦਾ ਤੇਰੇ ਵੱਲ।
ਸੋ ਇਹ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਸਾਨੂੰ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ।
ਮੈਂ ਤੋਂ ਬਾਅਦ ਮੈਂ ਹੀ ਕੋਲ ਆ।
ਬੀਜੇਪੀ ਦੇ ਨਾਲ ਰਲਗੱਡ ਕਰਕੇ ਆਪਣੇ ਆਕਾ ਕੇਜਰੀਵਾਲ ਦੇ ਗੁਨਾਹਾਂ ਨੂੰ ਛੁਪਾਉਣ ਲਈ, ਰੋਕਣ ਲਈ ਈਡੀ ਤੋਂ ਇਹ ਸਾਰਾ ਵਰਤਾਰਾ ਵਰਤਿਆ।
ਕਿਹੜੇ ਹਾਂ ਕਿਆ ਕਹਿ ਦੂੰਗਾ ਤਾਂ ਮੈਂ। ਹਾਂ,
ਸੋ ਤੁਹਾਨੂੰ ਬੇਨਤੀ ਹੈ ਕਿ ਦੋ ਹਜ਼ਾਰ ਚੌਵੀ ਦਾ ਇਹ ਇਲੈਕਸ਼ਨ ਤੁਸੀਂ ਕਾਂਗਰਸ ਪੱਖੀ ਹੋ ਕੇ ਆਪਣੇ ਹਲਕੇ ਤੋਂ ਉਮੀਦਵਾਰ ਨੂੰ ਜਿਤਾ ਕੇ ਭੇਜ ਦਿਓ, ਤਾਂ ਤੁਹਾਨੂੰ ਦਿੱਲੀ ਜਾ ਕੇ ਲੜਾਈ ਲੜਨ ਦੀ ਲੋੜ ਨਹੀਂ ਪਊਗੀ।
ਉਹ ਮੈਂ ਕਿਹਾ ਮੈਂ ਸੁਣ ਲਈ ਗੱਲ, ਕਹੂੰਗਾ। ਹਾਂ
ਤੁਸੀਂ ਇੱਥੋਂ ਹੀ ਮੋਦੀ ਨੂੰ ਵੋਟ ਰਾਹੀਂ ਹਰਾ ਸਕਦੇ ਹੋ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਜੂਨ ਨੂੰ ਤੁਸੀਂ ਆਪਣੀ ਇੱਕ ਵੋਟ ਵਿਜੇ ਇੰਦਰ ਸਿੰਗਲਾ ਜੀ, ਜੋ ਕਿ ਹਲਕਾ ਅਨੰਦਪੁਰ ਸਾਹਿਬ ਤੋਂ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੂੰ ਭੁਗਤਾ ਕੇ ਕਾਮਯਾਬ ਬਣਾਓ। ਪੰਜਾਬ 'ਚ ਜਿੱਥੇ ਜਿੱਥੇ ਵੀ ਤੁਹਾਡੀਆਂ ਰਿਸ਼ਤੇਦਾਰੀਆਂ, ਦੋਸਤ ਮਿੱਤਰ ਵੱਸਦੇ, ਉਹਨਾਂ ਨੂੰ ਵੀ ਕਹੋ ਕਿ ਕਾਂਗਰਸ ਪਾਰਟੀ ਦੇ ਹੱਕ 'ਚ ਖੜ੍ਹੇ ਉਮੀਦਵਾਰਾਂ ਨੂੰ ਵੋਟ ਪਾਓ।
ਹਾਂਜੀ ਹਾਂਜੀ
ਆਹ ਨਾਲ ਲੱਗਦੇ ਚੰਡੀਗੜ੍ਹ 'ਚ ਮਨੀਸ਼ ਤਿਵਾੜੀ ਜੀ, ਜੋ ਕਿ ਪਹਿਲਾਂ ਪੰਜ ਸਾਲ ਇੱਥੋਂ ਆਪਣੇ ਐਮ ਪੀ ਰਹੇ, ਉਹਨਾਂ ਨੂੰ ਵੀ ਵੋਟ ਪਾਉਣ ਲਈ ਪ੍ਰੇਰਿਤ ਕਰੋ, ਤਾਂ ਜੋ ਵੱਧ ਤੋਂ ਵੱਧ ਐਮ ਪੀ ਸਾਡੀ ਸਰ ਸਾਡੀ ਪਾਰਟੀ ਦੇ ਬਣ ਸਕਣ।
ਠੀਕ।
ਸੋ ਇਹਨਾਂ ਸ਼ਬਦਾਂ ਨਾਲ ਤੁਹਾਡਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਹੁਣ ਮੈਂ ਬਸ ਜੀ ਜੀ
ਦਾ ਲੈ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਆਪਣੇ ਹਲਕੇ ਦੀ ਆਨ ਤੇ ਸ਼ਾਨ ਵਿਜੇ ਸ਼ਰਮਾ ਟਿੰਕੂ ਜੀ, ਉਹਨਾਂ ਦੇ ਨਾਲ ਉਹਨਾਂ ਦੀਆਂ ਸੱਜੀਆਂ ਖੱਬੀਆਂ ਬਾਹਾਂ ਹਰਨੇਕ ਸਿੰਘ ਜੀ ਤਕੀਪੁਰ, ਮਦਨ ਸਿੰਘ ਜੀ ਬਲਾਕ ਪ੍ਰਧਾਨ ਮਾਨਕਪੁਰ ਸ਼ਰੀਫ, ਬਾਬਾ ਰਾਮ ਸਿੰਘ ਜੀ ਮਾਨਕਪੁਰ ਸ਼ਰੀਫ, ਸਮਿੰਦਰ ਸਿੰਘ ਜੀ ਬੜੌਦੀ, ਹਰਨੇਕ ਸਿੰਘ ਜੀ ਬਲਾਕ ਸੰਮਤੀ ਮੈਂਬਰ ਤੁਹਾਡੀ ਜ਼ੋਨ ਤੋਂ, ਬਿੱਟੂ ਜੀ ਪੜੌਲ। ਜੇ ਆਪਾਂ ਸਾਰਿਆਂ ਦੇ ਨਾਂ ਲਈਏ ਬਹੁਤ ਜ਼ਿਆਦਾ ਸਮਾਂ ਲੱਗ ਜਾਂਦਾ। ਇਹ ਵਿਜੇ ਸ਼ਰਮਾ ਜੀ ਟਿੰਕੂ ਜੀ ਦੀ ਰੀੜ੍ਹ ਦੀ ਹੱਡੀ ਹੈ। ਇਹ ਮੋਢੇ ਨਾਲ ਮੋਢਾ ਲਾ ਕੇ ਦਿਨ ਰਾਤ ਕੰਮ ਕਰਦੇ। ਤੁਹਾਡੇ ਨਗਰ ਦਾ ਵੀ ਬਹੁਤ ਸਹਿਯੋਗ ਹੈ। ਆਪਾਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਵਿੱਚ ਆਪਾਂ ਇਕੱਤਰ ਹੋਏ ਆ, ਇਕੱਠੇ ਹੋਏ ਆ। ਹਰਨੇਕ ਜੀ ਨੇ ਵਧੀਆ ਤਰੀਕੇ ਨਾਲ ਵਿਸਤਾਰ ਦੇ ਨਾਲ ਆਪਾਂ ਨੂੰ ਦੱਸੇ ਦਿਆ ਬੀਜੇਪੀ ਦੀਆਂ ਮਾਰੂ ਨੀਤੀਆਂ, ਆਮ ਆਦ ਆਮ ਆਦਮੀ ਪਾਰਟੀ ਦੀਆਂ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਐਮ ਐਸ ਪੀ ਲਾਗੂ ਕਰਨੀਆਂ, ਇਹ ਤੁਸੀਂ ਦੇਖ ਹੀ ਲਿਆ। ਹੁਣ ਸਮਾਂ ਹੈ ਆਪਣੇ ਪਾਸ, ਤਾਕਤ ਹੈ। ਆਪਾਂ ਡੰਡੇ ਨਾਲ ਕੁਛ ਨਹੀਂ ਕਰ ਸਕਦੇ, ਆਪਾਂ ਉਂਗਲੀ ਨਾਲ ਬਟਨ ਦਬਾਓ ਪੰਜੇ ਦਾ, ਪੰਜੇ ਦਾ ਵੋਟ ਬਟਨ ਦਬਾ ਕੇ ਆਪਣੇ ਜੋ ਹਲਕੇ ਤੋਂ ਲੋਕ ਸਭਾ ਅਨੰਦਪੁਰ ਸਾਹਿਬ ਤੋਂ ਵਿਜੇ ਇੰਦਰ ਸਿੰਗਲਾ ਜੀ ਹੈ, ਜੋ ਉਸ ਖਾਲਸੇ ਦੀ ਪਵਿੱਤਰ ਸਥਾਨ ਤੋਂ ਇਲੈਕਸ਼ਨ ਲੜ ਰਹੇ ਹੈ, ਉਹਨੂੰ ਆਪਾਂ ਲੋਕ ਸਭਾ ਤੇ ਭੇਜੀਏ ਤਾਂ ਆਪਣੇ ਜੋ ਇਲਾਕੇ ਦੀਆਂ ਮੰਗਾਂ ਏ ਉਹਨਾਂ ਤੋਂ ਆਪਾਂ ਮੰਗਾਂ
ਮਨਜੀਤ, ਮੈਂ ਮੈਂ ਮੀਟਿੰਗ ਜਾਂ ਮਨਜੀਤ, ਮੈਂ ਤੈਨੂੰ ਕਰਦਾ ਬਾਅਦ 'ਚ, ਗੱਡੀ 'ਚ ਬੈਠ ਕੇ ਕਰਦਾ।
ਇਹ ਚਾਲੀ ਪੰਜਾਹ ਸਾਲ ਤੋਂ ਪੱਕਾ ਕਾਂਗਰਸੀ ਹੈ ਇੱਕ ਪਿੰਡ ਦੇ ਵਿੱਚ।
ਪੂਰੀਆਂ ਕਰਵਾਈਏ।
ਬਸ ਠੀਕ ਹੈ ਜੀ।
ਜੇ ਆਪਣਾ ਕੋਈ ਹੋਰ ਐਮ ਪੀ ਬਣ ਗਿਆ, ਤੁਸੀਂ ਪਹਿਲਾਂ ਦੇਖਿਆ ਆਪਣਾ ਐਮ ਐਲ ਏ ਵੀ ਦੇਖਿਆ ਤੁਸੀਂ, ਪਹਿਲਾਂ ਵੀ ਆ ਆਪ ਵਾਲਿਆਂ ਦਾ ਐਮ ਐਲ ਏ ਸੀ, ਹੁਣ ਮਿਨਿਸਟਰ ਹੈ ਆਪ ਵਾਲਿਆਂ ਦਾ।
ਇਹਦਾ ਸਤਿਕਾਰ ਬਣਦਾ ਜ਼ਰੂਰੀ ਹੈ।
ਤੁਸੀਂ ਦੇਖੇ ਆ ਕਿੰਨੇ ਕੁ ਆਉਂਦੇ ਆ। ਆਪਾਂ ਉਸ ਇਨਸਾਨ ਨੂੰ ਆਪਾਂ ਲੋਕ ਸਭਾ ਭੇਜੀਏ ਜਿਹਨਾਂ ਤੋਂ ਆਪਾਂ ਕੰਮ ਲਈਏ। ਜ਼ਿਆਦਾ ਸਮਾਂ ਜੇ ਆਪਾਂ ਲੰਬਾ ਚੱਲੀਏ ਤਾਂ ਬਹੁਤ ਸਮਾਂ ਹੋ ਜਾਣਾ। ਬਾਕੀ ਜੋ ਵਿਸਤਾਰ ਦੇ ਨਾਲ ਵਿਜੇ ਸ਼ਰਮਾ ਟਿੰਕੂ ਜੀ ਨੇ ਗੱਲਬਾਤ ਕਰਨੀ ਹੈ, ਆਪਣੇ ਕੰਮਾਂ ਦੀ ਵੀ ਕਰਨੀ ਹੈ। ਤੁਹਾਡੇ ਪਿੰਡ ਵੀ ਗ੍ਰਾਂਟ ਆਈ ਹੈ, ਵਿਜੇ ਸ਼ਰਮਾ ਟਿੰਕੂ ਜੀ ਨੇ ਦਈ ਹੈ, ਤੁਹਾਡੇ ਪਿੰਡ ਕਿੱਟਾਂ ਵੀ ਦਈਆਂ ਹੈ, ਉਹਦੇ ਉਹਦੇ ਸੰਬੰਧ ਵਿੱਚ ਵੀ ਸ਼ਰਮਾ ਜੀ ਆਪ ਗੱਲ ਕਰਨਗੇ। ਵਿਜੇ ਇੰਦਰ ਸਿੰਗਲਾ ਜੀ ਨੇ ਆਪਣੇ ਇਲਾਕੇ ਦੇ ਵਿੱਚ ਛੇ ਕਰੋੜ ਪੰਦਰਾਂ ਲੱਖ ਰੁਪਏ ਦਾ ਪ੍ਰੋਜੈਕਟ ਨਗਲੀਆਂ ਪਿੰਡ ਦੇ ਵਿੱਚ ਪੁਲ ਲਵਾਇਆ।
ਸ- ਜਿਹੜੇ ਸੰਗ ਸਿਆਮੀਪੁਰ ਦਾ ਪੁਲ ਹੈ, ਸਾਢੇ ਤਿੰਨ ਕਰੋੜ ਰੁਪਏ ਦਾ ਉੱਥੇ ਲਵਾਇਆ। ਮਾਨਕਪੁਰ ਸ਼ਰੀਫ ਦੇ ਵਿੱਚ ਸਰਪੰਚ ਸਾਹਿਬ ਬੈਠੇ ਹੈ, ਬਲਾਕ ਪ੍ਰਧਾਨ ਵੀ ਮਦਨ ਜੀ, ਇੱਕ ਪੁਲੀ ਲਵਾਈ ਹੈ ਮਾਨਕਪੁਰ ਤੋਂ ਲੈ ਕੇ ਗੋਚਰ ਤੱਕ, ਪਰਖਾਲੀ ਤੱਕ ਹੈ, ਤਾਰਾਪੁਰ ਤੱਕ ਹੈ। ਉਹ ਸੜਕ ਹੈ ਸਾਰੀ ਵਿਜੇ ਇੰਦਰ ਸਿੰਗਲਾ ਜੀ ਦੀ, ਵਿਜੇ ਸ਼ਰਮਾ ਦੀ ਸਿਫਾਰਸ਼ ਦੇ ਨਾਲ ਉਹ ਸੜਕ ਬਣੀ ਹੈ। ਇਹ ਆਪਾਂ ਅਨਮੋਲ ਹੀਰੇ ਹੈ। ਉਹ ਇੱਧਰ ਵਿਜੇ ਸ਼ਰਮਾ ਟਿੰਕੂ ਜੀ ਹੈ, ਵਿਜੇ ਇੰਦਰ ਸਿੰਗਲਾ ਜੀ ਹੈ। ਇਹਨਾਂ ਨੂੰ ਆਪਾਂ ਆਪਣੇ ਨਾਲ ਜੋੜ ਕੇ ਰੱਖੀਏ, ਇਹਨਾਂ ਨੂੰ ਆਪਾਂ ਹੱਥ ਪੰਜੇ ਤੇ ਬਟਨ ਤੇ ਬਟਨ ਦਬਾ ਕੇ ਇਹਨਾਂ ਨੂੰ ਕਾਮਯਾਬ ਕਰੀਏ। ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।